ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਫੇਰ ਮੇਰੇ ਨਾਲ ਦੂਜੀ ਕਿ ਤੀਜੀ ਵਾਰੀ ਸੰਧੂ ਸਾਹਿਬ ਦੇ ਵਲੌਗ 'ਚ ਹੀ ਆਉਂਦਾ, ਹੋਰ ਨਹੀਂ ਮੈਂ ਕਿਸੇ 'ਚ ਆਇਆ ਨਾ।
ਆਏ ਹਾਏ ਹਾਏ। ਅੱਛਾ, ਹੋਰ
ਇਹ ਆਪਣਾ ਘਰ ਦਾ ਵਲੌਗ।
ਇਹ ਆਪਣੇ ਘਰ ਦਾ ਆ, ਚਲੋ ਭਰਾ ਆਪਣਾ ਵੱਡਾ, ਉਦਾਂ ਨਹੀਂ ਮੈਂ ਕਿਸੇ 'ਚ।
ਆਏ ਹਾਏ ਆਏ ਹਾਏ, ਇਹ
ਬੋਲੇ ਨਹੀਂ ਜਾਂਦਾ ਫਿਰ ਉਹ- ਫਿਰ ਉਹ ਤੇਰੇ ਨਾਲ ਮੇਰੀਆਂ ਗੱਲਾਂ ਉਹ ਵੀ ਲੋਕੀ ਸੁਣ ਵੀ ਸਕਦੇ ਆ, ਤੂੰ ਹੀ ਸੁਣ ਸਕਦਾ।
ਹਾਂ ਹਾਂ
ਹੋਰਾਂ ਚਾਹਾਂਗਾ ਤੇ ਉਹ ਮੇਰੇ ਕੋਲ ਸੱਚਾਈ ਬੋਲੀ ਜਾਣੀ ਆ ਤੇ ਉਹ ਸੁਣ ਨਹੀਂ ਸਕਦੇ। ਵਲੌਗ ਬਣਾਉਣ ਵਾਲੇ ਕੱਟ ਦੇਣਾ ਵਾ।
ਹਾਂ। ਅੱਛਾ, ਠੀਕ ਹੈ। ਹੋਰ ਆਪਾਂ ਅੱਜ ਅੱਜ ਚੱਲੇ ਕਿੱਥੇ ਆਪਾਂ?
ਝੂਠ ਬਹੁਤ ਝੂਠ ਬਹੁਤ ਬੋਲਦੇ ਲੋਕ।
ਚੱਲੇ ਕੱਪ ਤੇ।
ਕੱਪ ਤੇ ਵੀ ਅਸੀਂ ਚੱਲੇ ਆ। ਪਿੰਡ ਕਿਹੜਾ ਵਾ? ਘਲੋਟੀ।
ਕਲੋਟੀ।
ਹਾਂ, ਤੇ ਫੈਡਰੇਸ਼ਨ ਵਾਲਿਆਂ ਨੂੰ ਵੀ ਬੇਨਤੀ ਆ, ਸਾਡੀ ਟੀਮ ਉਦੋਂ ਪਾਇਆ ਕਰੋ ਜਦੋਂ ਇੱਥੇ ਆ
ਅਰਸ਼ ਤੂੰ ਨਹੀਂ ਬੱਲੇ ਬੁਲਾਈ।
ਤੁਸੀਂ ਸਮਝ ਲਓ ਵੀ ਪਾਕਿਸਤਾਨ ਨੂੰ ਸੱਦਣ ਡਏ ਜਾਨੂੰ, ਪਾਕਿਸਤਾਨ ਨੂੰ ਚਿਸ਼ਤੀ ਨਹੀਂ ਕਹਲੇ ਤੇ ਸਾਨੂੰ ਕਹਲੇ, ਇੱਕੋ ਗੱਲ ਆ।
ਆ
ਹਾਂ, ਇੱਕੋ ਹੀ ਗੱਲ।
ਹਾਂ, ਤੇ ਜਦੋਂ ਅਸੀਂ ਇੱਧਰ ਨੇੜੇ ਨੇੜੇ ਹੁੰਦੇ ਆ ਵੀ ਇੱਥੇ ਕਿ ਤੱਕ ਲੁਧਿਆਣੇ ਕੁ ਤੱਕ ਠੀਕ ਆ, ਲੁਧਿਆਣੋਂ ਟੱਪ ਗਿਆ ਘਲੋਟੀ।
ਹਾਂ,
ਹੈਂ,
ਉਦੋਂ ਸਾਡਾ ਚੇਤਾ ਨਹੀਂ ਹੁੰਦਾ ਇਹਨਾਂ ਨੂੰ।
ਕਿਉਂ?
ਆਂਦੇ ਆਪਾਂ ਦੂਰੋਂ ਬੰਦੇ ਲਿਆ ਕੇ ਖਿਡਾਉਣੇ ਆ ਲ- ਲ-
ਸਾਡੇ ਲੱਗ ਗਿਆ ਕਹਿੰਦੇ ਵੀ ਦੂਰੋਂ ਲਿਆਓ, ਇਹ ਤੇ ਰੋਜ਼ ਖੇਡਦੇ ਆ ਲਾਗੇ।
ਪਰ ਜਿੰਨਾ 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 ਚਿਰ ਆਪਣੀ ਟੀਮ ਪੈਂਦੀ ਨਹੀਂ ਨਾ, ਓਨਾ ਚਿਰ ਉਹ ਮਤਲਬ ਫਿਰ ਗੱਲ ਜੀ ਨਹੀਂ ਬਣਦੀ ਵੀ ਅਜੇ ਆਏ ਨਹੀਂ ਆ।
ਹੂੰ
ਆਏ ਨਹੀਂ।
ਦੀਪ ਸਿੰਘ ਕਬੱਡੀ ਕਲੱਬ, ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ।
ਅੱਛਾ,
ਭਾਰੇ ਭਾਰੇ ਬੰਦੇ।
ਹਾਂ, ਭਾਰੇ ਭਾਰੇ ਬੰਦੇ।
ਭਾਰੇ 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 ਤੇ ਮੈਂ ਆਪਣੇ ਮਾਝੇ 'ਚ ਹੀ ਲੋਕ ਲੱਭਦੇ ਹੁੰਦੇ ਆ, ਜਿੱਦਾਂ ਮੰਨ ਲਾ ਹੁਣ ਕਬੱਡੀ 'ਚ ਬਹੁਤੇ ਰੇਡਰ ਆ ਜਾਂ ਜਾਫੀ ਆ ਤੇ ਸਰੀਰਾਂ ਦੇ ਹੌਲੇ ਤੇ ਕਲਾਕਾਰ ਜ਼ਿਆਦੇ ਆ, ਤੇ ਆਪਣੇ ਮਾਝੇ ਜਾਂਦੇ ਤੇ ਵੀ ਬੰਦੇ ਤਕੜੇ ਆਉਣ, ਜਾਂਦੇ ਡੌਲੇ ਡਾਲੇ ਵੱਡੇ ਹੋਣ ਸਾਰੇ।
ਹਾਂ ਫਿਰ ਹਾਂ ਹਾਂ ਹਾਂ,
ਆਪਣੇ ਕਿਹੜਾ ਵੇਟ ਦੀ ਕਬੱਡੀ ਹੁੰਦੀ ਆ, ਤਾਂ ਹੀ ਵੇਟ ਦੀ ਨਹੀਂ ਹੁੰਦੀ ਨਾ, ਲੋਕ ਸਾਡੇ ਵਹਿੰਦੇ ਹੀ ਨਹੀਂ ਆ। ਲੋਕ ਸਾਡੇ ਇਹੋ ਵਹਿੰਦੇ ਵੀ ਵੱਡਾ ਹੋਏ ਬੰਦਾ, ਤਕੜਾ ਹੋਏ ਮਝੈਲ।
ਵੱਡੇ ਨਾਲੇ ਆਪਣੇ ਬੰਦੇ ਸਿਰੇ ਸਿਰਾਂ ਨੂੰ ਸਿਰ।
ਸਾਰੇ ਮਾਝੇ ਦੇ ਲੋਕ ਇਹੋ ਲੱਭਦੇ, ਵੱਡੇ ਹੀ ਬੰਦੇ ਲੋਕ।
ਉਹ ਹੁਣ ਉਹ ਮੁੰਡਾ ਆਪਣਾ ਸਨੀ ਉੱਠਿਆ ਨਵਾਂ, ਉਹ ਵੀ ਨੀ ਲੱਤਾਂ ਲੁੱਤਾਂ ਵਹਿੰਦਾ, ਉਹ ਵੀ ਸਿਰ ਵੱਲ ਹੀ ਵੇਖੀ ਜਾਂਦਾ।
ਹਾਂ,
ਮੈਂ ਕਿਹਾ ਲੱਤਾਂ ਵੀ ਲੱਗੀਆਂ ਰੇਡਰਾਂ ਨੂੰ।
ਆਹੋ, ਲੱਤਾਂ ਨੂੰ ਮੈਂ ਭੈਣ ਚੋ ਮੈਂ ਕਿਹਾ ਲੱਤਾਂ ਦੇ ਵੀ ਇਹ ਮਾੜੀ ਫੜ ਲੈਂਦਾ, ਲੱਤਾਂ ਬਹੁਤ ਸੋਹਣੀਆਂ ਉਹ ਤੇ ਮਾਰਦਾ ਨਹੀਂਗਾ, ਉਦਾਂ ਹੀ ਸਿਰ ਨੂੰ ਪੈ ਜਾਂਦਾ ਵਾ ਸਿੱਧਾ ਹੀ, ਜੇ ਲੱਤਾਂ ਫੜੀ ਜੇ ਤਾਂ ਵੀ ਸਿਰ ਨੂੰ ਪੈ ਜਾਂਦਾ ਵਾ।
ਮਾਰਦਾ ਵਧੀਆ ਲਗਾ ਮਾਰਦਾ।
ਉਹ ਜਾਂਦਾ ਨੀ ਨਾ ਕੰਮ ਬੰਦੇ ਤਾਈਓ ਆਪਣੇ ਜ਼ਿਆਦਾ ਸਿਰ ਨੂੰ ਹੀ ਸਾਡੇ ਮਤਲਬ ਤਾਈਓ ਜਿੱਦਾਂ ਲਾਲਾ ਰੇਡਰ ਵੀ ਲਾਲਾ ਇੰਨੀਆਂ ਲੱਤਾਂ ਵੀ ਮਤਲਬ ਥੋੜੀਆਂ ਜਿਹੀਆਂ ਘੱਟ ਵਜਾਉਂਦੇ ਵੀ ਸਿੱਧਾ ਵੱਜਣ ਵੱਜਣ ਠਾ ਠਾ ਸਿੱਧੇ ਸਿੱਧੇ ਚੱਲੋ।
ਹਾਂ, ਜਿੱਦਾਂ ਗੱਜਣ ਨੇ ਹੁਣ ਦਾ ਉਸਤਾਦ ਗੱਜਣ ਹੁਣ ਆਪ ਨਹੀਂ ਕਿਤੇ ਸਿੱਧੇ ਹੀ ਵੱਜੇ ਨੇ, ਜਿਹਦੇ ਚ ਵੱਜਣ ਦੇ ਕਿਤੇ ਸਾਈਡ ਨਹੀਂ ਲਈ ਗਏ ਕੋਈ ਸਾਰੀ ਉਮਰ, ਨਾ ਕੋਈ ਐ ਨੂੰ ਭੱਜਾ ਨਾ ਐ ਨੂੰ ਭੱਜਾ, ਗਾਂਹ ਨੂੰ ਵੱਜਣਾ ਜਿਹਦੇ ਚ ਵੱਜਣਾ ਵਾ।
ਉਹਨੇ ਮੈਂ- ਮੈਂ ਤੇ
ਇਹਦਾ ਤਾਂ ਜਾਫੀ ਮੈਨੂੰ ਲਾਂਭਾ ਦਿੰਦੇ ਵੀ ਅਸੀਂ ਕਈ ਵਾਰੀ ਨਾ ਇਹਦੇ ਅੱਗੇ ਪਰੇ ਹੋ ਜੀਦਾ ਵਾ।
ਕਿ ਆਪ ਸਹੀ ਗੱਲ ਆ, ਇਹ ਵੇਲੇ ਜਾਫੀ ਹੁੰਦੇ ਜਿੱਦਾਂ ਮਤਲਬ ਪੂਰਾ ਸੈੱਟ ਹੁੰਦਾ ਨਾ, ਅਗਲੇ ਦਿਨ ਜਾਵੇ ਚੱਲ ਛੱਡ ਪਰਾਂ ਇਹਨੂੰ ਵੇਖਣਾ, ਇਹ ਸ਼ਦਾਈ ਭੈਣ ਚੋ ਹੈਗਾ, ਸਿਰ ਡਾਈ ਜਾਣਾ ਇਹਨੇ।
ਆ ਸ਼ਦਾਈ ਥੋੜੀ ਆ,
ਨਹੀਂ ਗੁਰੂਆ, ਮੈਂ ਬੰਦੇ ਕੋਲ ਭੱਜਿਆ ਨਹੀਂ ਜਾਂਦਾ, ਬੰਦੇ ਲਾਗੋਂ ਪਤਾ ਨਹੀਂ ਕੀ
ਉਹ ਨਹੀਂ, ਇਹਨੂੰ ਆਦਤ ਹੀ ਨਹੀਂ ਭੱਜਣ ਦੀ ਹੈਗੀ, ਇਹਨੇ ਸ਼ੁਰੂ ਤੋਂ ਨੋਟ ਹੀ ਨਹੀਂ ਕੀਤਾ ਵੀ ਸਾਈਡ ਨੂੰ ਮਿਲਦੀ ਉਹ ਤਾਂ ਵੀ ਨਹੀਂ ਭੱਜਣਾ ਨੇ, ਤਾਂ ਵੀ ਵਿੱਚ ਵੱਜਣਾ ਜਾ ਕੇ ਬੰਦੇ ਦੇ।
ਜਿੰਨਾ ਚਿਰ ਉਹਨਾਂ ਚਿਰ ਮਜ਼ਾ ਨਹੀਂ ਆਉਂਦਾ, ਰੋਟੀ ਨਹੀਂ ਹਜਮ ਹੁੰਦੀ।
ਹਾਂ,
ਹਾਂ, ਐਵੇਂ ਥੋੜੀ ਫਿਰ ਮਝੈਲ ਕਹਿੰਦੇ ਸਾਨੂੰ, ਬਾਕੀ ਗੁੱਸਾ ਨਾ ਕਰ ਲਿਓ। ਬਾਕੀ ਵੀ ਸਾਰੇ ਵਧੀਆ, ਆਪਣੇ ਦੁਆਬੇ ਵਾਲੇ ਵੀ ਟੈਕਟੀ ਆ, ਉਹਨਾਂ ਨੂੰ ਟੈਕਟੀ ਕਹਿ ਦਿੰਦੇ ਥੋੜਾ, ਮਤਲਬ ਕਿ ਦਾਵਾਂ ਵਾਲੇ।
ਬਾਕੀ ਸਾਰੇ ਭਰਾ ਨੇ ਆਪਣੇ। ਹਾਂ,
ਪੜ੍ਹੀ ਲਿਖੀ ਕਬੱਡੀ ਖੇਡਦੇ ਹੋ।
ਤੇ ਮਾਲਵੇ ਵਾਲੇ ਭਰਾ ਹੈ
ਉਹ ਪੜ੍ਹੀ ਲਿਖੀ ਕਬੱਡੀ ਖੇਡਦੇ ਆ।
ਦਾ ਦੂ ਅਸੀਂ ਉਹਨਾਂ ਕੋਲ ਸਿੱਖੇ ਆ।
ਪੜ੍ਹੀ ਲਿਖੀ ਕਬੱਡੀ ਖੇਡਦੇ
ਹਾਂ,
ਹੂੰ।
ਤੇ ਇਹ ਮਾਲਵੇ ਵਾਲੇ
ਮਾਲ ਵੇਲੇ ਪੂਰੇ ਟੈਕਟੀ ਆ, ਉਹਦੇ ਸਾਪਿਆ ਪੂਰੇ ਵੜ
ਉਹ ਵੀ ਉਹ ਵੀ ਟੱਕ ਬਹੁਤ ਜ਼ਿਆਦਾ।
ਪੂਰੇ।
ਜਾਂਦੇ ਉੱਥੇ ਜਿੱਥੇ ਵੜਿਆ ਨਹੀਂ ਜਾਂਦਾ ਕਿਸੇ ਤੋਂ।
ਹਾਂ,
ਸਾਡੇ ਡਾਂਗਾ ਚੁੱਕੀ ਫਿਰਦੇ ਇੱਧਰੋਂ ਹੀ ਮਾਰ ਲਈ।
ਨਹੀਂ, ਮਾਲਵੇ ਚ ਹੁਣ ਕਾਂਗੇ ਵਾਲਾ ਜਿੱਦਾਂ ਲਾ ਲਾ।
ਬਾਕੀ ਵੀ ਹੈਗੇ ਬਥੇਰੇ ਜਾਫੀ।
ਨਹੀਂ, ਉਹ ਤਾਂ ਤਗੜਾ, ਉਹ ਵੱਜਦਾ ਵੀ ਤੇ ਭਾਊ ਆ ਨਾ।
ਨਹੀਂ ਉਹ ਮਤਲਬ ਪਰ ਇੱਕ ਗੱਲ ਆ,
ਤਾਂ ਗਿਆ ਤਾਂ ਮੈਂ ਭਰਾਵਾ ਹੁਣ ਤੱਕ ਪਹਿਲੇ ਦੋ ਤਿੰਨ ਸਾਲ ਤੇ ਮੈਂ ਸਮਝੀ ਗਿਆ ਵੀ ਆਪਣੇ ਖੇਮ ਕਰਨ ਵਾਲੀ ਸਾਈਡ ਦਾ ਵਾ ਕਿਤੇ,
ਉਹ ਕਾਂਗੇ ਵਾਲਾ ਤਾਂ ਅੱਗੇ
ਹਾਂ,
ਮੈਨੂੰ ਨਹੀਂ ਪਤਾ ਵੀ ਉਹ ਮਾਲਵੇ ਚੋਂ ਆ, ਕਿਉਂਕਿ ਉਹਦੀ ਬੋਲੀ ਵੀ ਸਾਡੇ ਨਾਲ ਰਲਦੀ ਏ, ਸਾਰਾ ਸਾਡੇ ਵਾਂਗੂ ਬੋਲਦਾ ਉਹ।
ਪਰ ਮੈਂ ਵੀ ਉਹ ਬੰਦੇ ਨਾਲ ਵਰਤਿਆ ਵਾਂ ਤੇ ਜਿੰਨਾ ਚਿਰ ਵਰਤੀਏ ਨਾ ਕਿਸੇ ਨਾਲ, ਓਨਾ ਚਿਰ ਪਤਾ ਨਹੀਂ ਲੱਗਦਾ।
ਹਾਂ, ਬਹੁਤ ਵਧੀਆ ਗੁੱਡ ਬੰਦਾ।
ਪੂਰਾ ਜੱਟ ਬੰਦਾ,
ਤੇ ਮਤਲਬ ਜੱਟ ਬੰਦਾ ਕੋਈ ਪ੍ਰਵਾਹ ਥੋੜੀ ਥੋੜਾ ਕਰਦਾ, ਚੱਲਣ ਦੇ ਚੱਲਣ ਦੇ ਚੱਲਣ ਦੇ।
ਹਾਂ, ਸਹੀ ਹੈ, ਭਾਊ ਆ ਪੂਰਾ ਉਹ।
ਹਾਂ, ਭਾਊ ਵਾਲੇ ਕੰਮ ਆ ਉਹਦੇ ਪੂਰੇ।
ਹਾਂ,
ਉਹਦੇ ਨਾਲ ਇੱਕ ਜਾਫੀ ਹੁੰਦਾ, ਉਹਦਾ ਭਾਊ ਕਹਿੰਦੇ ਉਹਨੂੰ।
ਆਹ ਕਾਂਗੇ ਵਾਲਾ ਉਹ ਵੀ ਵਧੀਆ ਜਾਫੀ।
ਹਾਂ ਹਾਂ, ਵਧੀਆ।
ਉਹ ਵੀ ਵਧੀਆ ਹੁੰਦਾ।
ਤੇ ਬਾਕੀ ਅੱਜ ਫੈਡਰੇਸ਼ਨ ਬਾਰੇ ਕੀ ਚਾਨਣਾ ਪਾਉਂਗੇ? ਫੈਡਰੇਸ਼ਨ ਦੇ ਕੱਪਾਂ ਦੇ ਬਸ ਹੁਣ ਹੀ ਜਾਣ ਲੱਗ ਪਏ ਆ। ਤੇ ਥੱਲੇ ਭਰਾ ਮੇਰੇ ਕਈ ਕਮੈਂਟ ਕਰਦੇ ਹੁੰਦੇ, ਫੈਡਰੇਸ਼ਨ ਦੇ ਕੱਪ ਕਿੱਦਾਂ, ਬਸ ਹੁਣ ਮਾਰਤੀ ਐਂਟਰੀ ਕਰਦੇ ਆ।
ਹਾਂ, ਹੌਲੀ ਹੌਲੀ ਸਾਰੇ ਜਣੇ ਬੰਦੇ ਆ ਜਾਣੇ ਆ,
ਬਾਕੀ ਆ ਆ ਕਰਦੇ ਵਾਪਸੀ, ਬੰਦੇ ਸਾਰੇ ਆਉਣ ਡੇ ਆਪਣੇ ਹੌਲੀ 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 ਹੌਲੀ,
ਹੋ ਜੂਗੀ ਟੀਮ ਪੂਰੀ।
ਪੰਜਾਂ ਸੱਤਾਂ ਦਿਨਾਂ ਤੱਕ।
ਹਾਂ,
ਹਾਂ, ਤੇ
ਐ ਪਿਆ ਜ਼ੋਰ ਪੈਣ
ਆ ਨਹੀਂ ਜ਼ੋਰ ਪਾਉਣ ਡੇ ਆ ਨਾ ਹੁਣ ਫਿਰ, ਤਾਂ ਕਰਕੇ ਫਿਰ।
ਬਾਕੀ ਆ ਵਲੋਗਾਂ ਵਲੂਗਾਂ ਵਾਲਾ ਕੰਮ ਮੈਂ ਇੱਕ ਹੋਰ ਨੋਟ ਕੀਤੀ ਗੱਲ ਭਰਾਵਾ, ਵੀ ਇਹ ਜ਼ਿਆਦਾ ਜ਼ਰੂਰੀ ਹੋ ਗਿਆ ਵਾ।
ਹਾਂ ਹਾਂ,
ਜ਼ਰੂਰੀ ਕਿੱਦਾਂ ਕਿ ਤੈਨੂੰ ਦੱਸਦਾ।
ਅੱਛਾ, ਬੁਲਾਓ। ਹਾਂ
ਆ ਥੋੜੇ ਦਿਨ ਪਹਿਲਾਂ ਇੱਕ ਥਾਂ ਮੈਚ ਖੇਡਿਆ ਪਿੰਡ ਦਾ, ਹੁਣ ਤੈਨੂੰ ਮੈਂ ਨਾਂ ਨਹੀਂ ਲੈਣਾ।
ਹਾਂ
ਉੱਥੇ ਨਾ ਜਿੱਦਾਂ ਮੰਨ ਲਾ ਹੁਣ ਸਾਡੇ ਘੁਮਾਣ ਵਾਲੇ ਭਲਵਾਨ ਜੱਸ ਕੋ ਬੰਦੇ ਸਾਰੇ ਵਧੀਆ ਆ, ਵੀ ਮੰਨ ਲਾ ਗੋਲਾ ਆ, ਜਿੰਨੇ ਵੀ ਟੀਮ ਸਾਡੀ ਚ ਬੰਦੇ ਆ ਹਨਾ ਸਾਰੇ, ਮੰਨ ਲਾ ਤੁਸੀਂ ਵੀ ਤੁਹਾਨੂੰ ਵੀ ਕਹਿ ਲਈਦਾ, ਨਾਲੇ ਹੋਰ ਵੀ ਲਾ ਲਓ, ਜਿੰਨੇ ਵੀ ਬੰਦੇ ਆਪਣੇ ਸਾਰੇ ਵਧੀਆ ਪਲੇਅਰ, ਕੋਈ ਵੀ ਮਾੜਾ ਨਹੀਂ ਹੈਗਾ।
ਹਾਂ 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 ਹਾਂ
ਤੁਹਾਡੇ ਕੋਲ।
ਜਿੰਨੇ ਵੀ ਬੱਲੇ ਨੇ, ਗੋਪੀ ਨੇ, ਜਠੌਲ ਵਾਲੇ, ਸਾਰੇ ਵਧੀਆ ਚੋਟੀ ਦੇ ਪਲੇਅਰ ਆ।
ਹਾਂ
ਜਿੰਨੇ ਪਲੇਅਰ ਘੁਮਾਣ ਵਾਲੀ ਟੀਮ 'ਚ ਆ, ਉਹਨੇ ਹੋਰ ਕਿਸੇ ਮਾਝੇ ਦੀ ਟੀਮ 'ਚ ਪਲੇਅਰ ਨਹੀਂ ਹੈਗੇ, ਨਹੀਂ ਨਾ ਹੈਗੇ।
ਹਾਂ, ਨਹੀਂ ਹੈਗੇ।
ਉਹ ਮੰਨ ਲਾ ਕਿ ਟੀਮ ਨੂੰ ਉੱਥੇ ਜਿਹੜੀਆਂ ਟੀਮਾਂ ਖੇਡੀਆਂ, ਉਹ ਮਤਲਬ ਫੋਨ ਕਰਕੇ ਉਹਨੂੰ ਆਂਦੇ ਵੀ ਪਾਰਟੀਸਪੇਟ, ਉਹ ਆਂਦਾ ਵੀ ਲੱਖ ਰੁਪਈਆ।
ਹਾਂ ਹਾਂ
ਉਹਨਾਂ ਹੋਰ ਟੀਮਾਂ ਨੂੰ ਇੱਕ ਲੱਖ ਤੀਹ, ਇੱਕ ਲੱਖ ਚਾਲੀ ਦੇ ਕੇ ਸੱਦਿਆ, ਉਹਨਾਂ 'ਚ ਕਿਸੇ ਟੀਮ 'ਚ ਪਲੇਅਰ ਇੱਕ, ਕਿਸੇ 'ਚ ਦੋ।
ਹਾਂ ਹਾਂ, ਵਧੀਆ।
ਹਾਂ, ਉਹ ਸਿਰਫ ਉਹ ਵੀ ਉਹਨਾਂ 'ਚ ਯਾਰ ਬਲੌਗਰ ਜ਼ਿਆਦੇ ਸੀ ਤੇ ਭਲਵਾਨ ਨੂੰ ਆਂਦੇ ਵੀ ਨਹੀਂ ਸਾਡੇ ਕੋਲ ਪੰਜਾਹ ਹਜ਼ਾਰ ਹੀ ਤੁਹਾਨੂੰ ਦਿੱਤਾ ਜਾਣਾ।
ਅੱਛਾ
ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਟੀਮ ਤੇ ਵੇਖੋ ਵੀ ਟੀਮ ਕਿਹੜੀ ਚੰਗੀ ਆ, ਵੀ ਪਲੇਅਰ ਤੇ ਵੇਖੋ ਟੀਮ 'ਚ।
ਅੱਛਾ, ਹਾਂ, ਅੱਛਾ,
ਤੇ ਮੈਂ ਉਦੋਂ ਦੀ ਇਹ ਚੀਜ਼ ਨੋਟ ਕੀਤੀ ਵੀ ਲੋਕੀ ਬਲੌਗਾਂ ਵਾਲਿਆਂ ਨੂੰ ਜ਼ਿਆਦਾ ਅਹਿਮੀਅਤ ਦੇਈ ਜਾਂਦੇ, ਬਲੌਗਾਂ ਵਾਲਾ ਕੰਮ ਵੀ ਜ਼ਰੂਰੀ ਹੋ ਗਿਆ ਵਾ।
ਹਾਂ ਹਾਂ, ਨਹੀਂ ਦੱਸਣਾ ਪੈਂਦਾ ਵਾ ਪਬਲਿਸਿਟੀ।
ਵੀ ਇਹ ਹਾਂ ਵੀ ਇਹ ਕਬੱਡੀ ਜਿਹੜੀ ਅੱਧੀ ਕੇ ਬਲੌਗਾਂ ਨੇ ਵੀ ਸਾਂਭ ਲਈ ਆ, ਲੋਕਾਂ
ਹਾਂ, ਪਬਲਿਕ
ਜ਼ਿਆਦਾ ਬਲੋ
ਨੂੰ ਆਪਣਾ ਆਪ ਦੱਸਣਾ ਪੈਣ ਡਿਆ ਵਾ।
ਪਬਲਿਸਿਟੀ।
ਜ਼ਿਆਦਾ ਜ਼ਿਆਦਾ ਕਬੱਡੀ ਵੀ ਉਹ ਸਿਖਾਉਂਦੇ ਆ, ਏਦਾਂ ਖੇਡਣਾ।
ਹਾਂ, ਕਬੱਡੀ ਆਹੋ, ਫਿਰ ਉਹ ਕਬੱਡੀ ਵੀ ਉਹ ਸਿਖਾਈ ਜਾਂਦੇ ਨੇ ਜਿਆਦੀ। ਫਿਰ ਖੇਡਦੇ ਪੰਜ ਚਾਰ ਸਾਲ ਹੋਏ ਆ ਤੇ ਦੱਸੀ ਜਾਣਗੇ ਵੀ ਏਦਾਂ ਨਹੀਂ ਓਦਾਂ ਕਰੀ ਜਾਓ।
ਹੁਣ ਮੇਰੀ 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 ਚੱਲ ਮੇਰੀ ਗੱਲ ਸੁਣ, ਹੁਣ ਇੰਨਾ ਟਾਈਮ ਹੋ ਗਿਆ, ਦਸ ਬਾਰਾਂ ਸਾਲ ਤੋਂ ਹੋ ਗਏ ਖੇਡਦੇ ਨੂੰ, ਪਰ ਮੈਂ ਕਦੀ ਕਿਸੇ ਨੂੰ ਦੱਸਿਆ ਵਾ ਵੀ ਕਬੱਡੀ ਇਦਾਂ ਖੇਡੋ?
ਹਾਂ,
ਪਰ ਕਈ ਥੱਲੋਂ ਗੱਲ।
ਮੈਂ ਨਾ ਤੂੰ ਦੱਸੇਗਾ, ਦੱਸਣਾ ਵੀ ਬਣਦਾ ਵਾ, ਕਿਉਂਕਿ ਟਾਈਮ ਹੋ ਗਿਆ ਵਾ ਖੇਡਦੇ ਆ। ਪਿੱਛੋਂ ਵੀ ਵੇਖੇ, ਪਰ ਪਿਛਲੇ ਵੀ ਬੰਦੇ ਵੇਖੇ ਜਿਨ੍ਹਾਂ ਨਾਲ ਖੇਡਿਆ ਵਾ, ਗਾਰਡ ਦੇ ਵੀ ਵੇਖ ਲਏ ਆ, ਤੇ ਜਿਹੜੇ ਮਤਲਬ ਹੈ ਹੀ ਹੁਣ ਮੇਰੇ ਹਾਣ ਪ੍ਰਮਾਣ ਦੇ ਆ, ਉਹ ਐਵੇਂ ਲੋਕਾਂ ਨੂੰ ਅਸੀਂ ਦੱਸੀ ਜਾਈਏ ਇਦਾਂ ਉਦਾਂ।
ਹਾਂ ਹਾਂ
ਅਜੇ ਅਸੀਂ ਵੇਟ ਵੂਟ ਬਹੁਤ ਜ਼ਿਆਦਾ ਪਿੱਛੋਂ ਦੇ ਧੱਕੇ ਖਾਂਦੇ ਆਉਣ ਡਏ ਆ।
ਹਾਂ,
ਤੇ ਆਹੋ, ਤੇ ਸਟਰਗਲ ਤੇ ਚੱਲ ਜੋ ਹੈਗਾ ਸਾਰਿਆਂ ਦਾ
ਬਹੁਤ ਸਟਰਗਲ ਹੈ ਤੇਰਾ।
ਬਾਕੀ ਬਾਕੀ ਪਤਾ ਕੀ ਗੱਲ ਆ?
ਹੁੰਦਾ, ਕਿਸੇ ਪਲੇਅਰ ਤੋਂ ਪਲੇਅਰ ਤੇ ਕੋਈ ਵੀ ਸਟਰਗਲ ਤੋਂ ਬਿਨਾਂ ਨਹੀਂ ਹੁੰਦਾ, ਸਾਰੇ ਸਟਰਗਲ ਕਰਕੇ ਤਗੜੇ ਹੁੰਦੇ ਆ।
ਬਾਕੀ ਅੱਧੇ ਅੱਧੇ ਲੋਕ ਤਾਂ ਵਲੋਗਾਂ 'ਚ ਝੂਠ ਹੀ ਕੁੰਨੀ ਜਾਂਦੇ ਰਹਿੰਦੇ ਆ
ਹਾਂ,
ਬਹੁਤ ਬਹੁਤ ਬਹੁਤ
ਬਾਬਾ।
ਵਲੌਗ ਵੀਰ ਜੀ ਜਿੰਨੇ ਵਲੌਗਾਂ 'ਚ ਗਿਆਨ ਦਿੰਦੇ ਆ ਨਾ ਬੰਦੇ, ਮੈਂ ਕਹਿੰਦਾ ਵਾ ਵੀ ਬੰਦੇ ਉਹ ਹੁਣ ਜੇ ਦੋ ਪਰਸੈਂਟ ਵੀ ਉਹੋ ਜਿਹੇ ਨਹੀਂਗੇ
ਦੋ ਪਰਸੈਂਟ ਵੀ ਉਹ ਉਹ ਗਲਤੀ ਨਹੀਂ ਕਰਾਉਂਦੇ ਆਪ।
ਹਾਂ,
ਵੀ ਜਾਂ ਬੰਦੇ ਪ੍ਰੈਕਟੀਕਲੀ ਵੀ ਬੰਦੇ ਉਦਾਂ ਦੇ ਹੁਣ ਆਪਣੀ ਅਸਲ ਜ਼ਿੰਦਗੀ 'ਚ ਵੀ ਜੋ ਕੋਈ ਗੱਲਾਂ ਆਪਾਂ ਲੋਕਾਂ ਨੂੰ ਦੱਸੀ ਜਾਂਦੇ ਆ, ਜਾਂ ਤੇ ਆਪਾਂ ਉਦਾਂ ਦੇ ਆਪ ਵੀ ਹੋਈਏ ਫੇਰ ਇਹ ਸਵਾਦ ਆ।
ਉਹ ਇੱਕ ਇੱਕ
ਆਪਣੇ 'ਚ ਸਾਡੇ 'ਚ ਕਰਤੂਤ ਕੋਈ ਨਹੀਂ ਆ, ਲੋਕਾਂ ਨੂੰ ਹੀ ਗਿਆਨ ਵੰਡੀ ਜਾਂਦੇ ਆ, ਲੋਕਾਂ ਗੜੀ ਭੀਸ਼ਮ ਬਤਾਨੇ ਰੱਬ ਬਣੀ ਜਾਂਦੇ ਆ, ਵੀ ਉਹ ਸਵਾਦ ਨਹੀਂ ਹੈਗਾ। ਮੈਂ ਨਹੀਂ ਇਹ ਚੀਜ਼ ਨੂੰ ਗਿਣਦਾ। ਮੈਂ ਉਹ ਗੱਲ ਜਿੱਦਾਂ ਦਾ ਬੰਦਾ ਹੈਗਾ ਉਦਾਂ ਦਾ ਲੋਕਾਂ ਨੂੰ ਦੱਸੋ ਵੀ ਇਦਾਂ ਦਾ ਮੈਂ। ਲੋਕਾਂ ਨੂੰ ਕੁਝ ਹੋਰ ਵਿਖਾਈ ਜਾਂਦੇ, ਆਪ ਅਸੀਂ ਕੁਝ ਹੋਰ ਚੀਜ਼ ਆ, ਉਹ ਚੀਜ਼ ਨਹੀਂ ਹੋਣੀ।
ਕਰ ਲਓ ਨੋਟ ਵਲੋਗਾਂ ਵਾਲਿਓ, ਅੱਜ ਕਲਾ ਲਾਤੀ ਚੱਕੀ ਨੇ ਫਿਰ।
ਹਾਂ, ਇਹ ਨਹੀਂ ਚੀਜ਼ ਹੋਣੀ ਚਾਹੀਦੀ। ਜੇ ਸਾਰੇ ਮੰਨ ਲਾ ਬੰਦੇ ਕਬੱਡੀ ਖੇਡ ਕੇ, ਮੈਂ ਇਹ ਵੀ ਹੋਰ ਸੁਣ, ਜੇ ਬੰਦੇ ਪੰਦਰਾਂ ਵੀਹ ਸਾਲ ਜਿਹੜੇ ਬੰਦੇ ਨੇ ਕਬੱਡੀ ਖੇਡੀ ਅੱਜ ਦਸ ਸਾਲ ਜੇ ਖੇਡ ਕੇ ਇਲਾਕੇ 'ਚ ਦਸ ਬੰਦੇ ਉਹਦੇ ਨਾਲ ਨਾ ਤੁਰਨ ਕਬੱਡੀ ਵਾਲੇ, ਉਹਦੀ ਕਬੱਡੀ ਖੇਡੀ ਕੋਈ ਜਾਂਦੀ ਦੱਸ ਮੈਨੂੰ, ਉਹਨੂੰ ਤੂੰ ਕੀ ਗਿਣਦਾ ਵਾ?
ਹਾਂ ਹਾਂ ਹਾਂ
ਉਹਨੂੰ ਜੇ ਮੰਨ ਲਾ ਫਲਾਣੇ ਤੋਂ ਫੋਨ ਕਰਕੇ ਇਕੱਠੇ ਕਰਨੇ ਬਣ ਪਲੇਅਰ, ਇਦਾਂ ਕਰਨੇ ਬਣਾਉਂਦੇ, ਸਵਾਦ ਤਾਂ ਹੈ ਵੀ ਤੇਰੇ ਨੇ ਬੰਦਾ ਇਦਾਂ ਦਾ ਕਿਰਦਾਰ ਹੋਏ ਵੀ ਇੱਕ ਵਾਰੀ ਫੋਨ ਕਰੇ ਸਾਰੇ ਬੰਦੇ ਜਿਹਨੂੰ ਮਰਜ਼ੀ ਫੋਨ ਕਰੇ ਭੱਜਾ ਆਵੇ, ਫੇਰ ਸਵਾਦ ਆ।
ਨਹੀਂ ਇਹ ਤਾਂ
ਇਹ ਨਹੀਂ ਆ ਵੀ ਅਸੀਂ ਉਦਾਂ ਗਿਆਨ ਵੰਡੀ ਜਾਂਦੇ ਤੇ ਸਾਡੇ ਨਾਲ ਤੁਰਦਾ ਕੋਈ ਵੀ ਨਹੀਂ ਆ, ਬੰਦੇ ਪੰਜ ਨਹੀਂ ਸਾਡੇ ਨਾਲ ਹੈਗੇ, ਇਹ ਨਹੀਂ ਮਜ਼ਾ ਹੈਗਾ। ਮਜ਼ਾ ਉਹ ਜੋ ਜਿੱਦਾਂ ਦਾ ਬੰਦਾ ਰੀਅਲ ਜ਼ਿੰਦਗੀ 'ਚ ਉਦਾਂ ਦਾ ਬੰਦਾ ਹੋਵੇ।
ਇਹ ਗੱਲਾਂ ਸਹੀ ਆ, ਬਾਕੀ ਰੀਅਲ ਕਰਦੇ
ਹਾਂ, ਪਰ ਲੋਕ ਵੀ ਜਿਹੜੇ ਲੋਕ ਵੀ ਹੁਣ ਉਹ ਚੀਜ਼ਾਂ ਬਸ ਫੋਨਾਂ ਤੇ ਹੀ ਸੁਣੀ ਜਾਂਦੇ ਆ ਵੀ ਫੋਨਾਂ ਤੇ ਜੋ ਕੁਝ ਬੋਲਣਾ ਆਪਾਂ ਉਹ ਕੁਝ ਹੀ ਸੁਣੀ ਜਾਂਦੇ ਵੀ ਇਦਾਂ ਦੇ ਇਦਾਂ ਉਹ ਕੁਝ ਹੀ ਆ ਬਸ, ਉਦਾਂ ਨਹੀਂ।
ਅਸਲ ਜ਼ਿੰਦਗੀ ਨਹੀਂ ਨਾ ਕੋਈ।
ਅਸਲ ਜ਼ਿੰਦਗੀ ਦਾ ਨਾ ਕਿਸੇ ਨੂੰ ਪਤਾ ਵਾ, ਨਾ ਕੋਈ ਵੇਂਦਾ ਵਾ। ਲੋਕੀ ਮੇਰਾ ਤੇ ਆ ਸੋਸ਼ਲ ਮੀਡੀਆ ਤੋਂ ਭਰਾ ਮਾਣੀ ਚੁੱਕਿਆ ਗਿਆ ਵੀ ਜਿੰਨੇ ਕੁ ਬੰਦੇ ਤੁਰੇ ਫਿਰਦੇ ਫੇਕ ਹੀ ਤੁਰੇ ਫਿਰਦੇ ਆ ਇੱਥੇ, ਅਸਲ ਕੋਈ ਕੋਈ ਆ।
ਹਾਂ, ਉਹ ਕਢਾਣੀ ਕਲਾਂ ਵੀ ਆਪਣਾ ਇੱਕ ਮੈਚ ਆ ਜਾਣਾ ਵਾ, ਸ਼ੋਅ ਮੈਚ।
ਚੂਮਾ ਹੀ ਫੜ ਲਿਆ ਹੁਣ।
ਹਾਂ, ਆਪਣਾ ਮਿੱਤਰ ਆ ਪੁਰਾਣਾ
ਬਾਈ ਜੀ ਆਟੋ ਵਾਲੇ, ਬਾਈ ਜੀ ਆਟੋ ਵਾਲੇ
ਹੈ। ਹਾਂ
ਕਢਾਣੀ ਕਲਾਂ ਵਾਲਿਆਂ ਪਿਛਲੀ ਵਾਰੀ ਬੜੀ ਵਧੀਆ ਕੀਤੀ ਸਾਡੇ ਨਾਲ।
ਆ ਬਸ ਕਰ ਹੁਣ, ਆਪਣਾ ਮਿੱਤਰ ਆ ਉਹ ਤਾਂ ਵਿਚਾਰਾ ਬਥੇਰੇ ਪੈਸੇ ਦਿੰਦਾ ਏ।
ਪੈਸਿਆਂ ਦੀ ਥੋੜਾ ਗੱਲ ਗੱਲ ਨੰਬਰ ਦੀ ਆ ਗਈ।
ਗੱਲ ਸੱਚਾਈ ਦੀ ਹੈ।
ਹਾਂ ਵੀ ਸੱਚ ਜੋ ਹੈਗਾ ਸੱਚ ਦੱਸੋ।
ਆ ਬਸ
ਸੱਚ ਅੱਜ ਵੀ ਉੱਥੇ ਪਿਆ ਆਪਣਾ ਪੰਜਾਹ ਜੇ ਹੁੰਦਾ ਤੇ ਲੈ
ਹਾਂ,
ਪੰਜਾਹ ਪਿਛਲੇ ਪਿਛਲੇ ਵਾਰੀ ਪੰਜਾਹ ਹਜ਼ਾਰ ਰੁਪਇਆ ਵੱਧ ਦਿੰਦੇ, ਕਹਿੰਦੇ ਵੀ ਨਹੀਂ ਪਰ
ਆਉਣਾ ਸੀ।
ਆਂਦੇ ਨੰਬਰ ਨਾ ਮੰਗੋ ਤੇ ਪੰਜਾਹ ਹਜ਼ਾਰ ਲੈ ਲਓ। ਮੈਂ ਉਹ ਗੱਲ ਹੀ ਅਸੀਂ ਇਕੱਲੇ ਪੈਸੇ ਹੀ ਲੈਣ ਆਉਂਦੇ ਤੁਹਾਡਾ ਇਰਾਦਾ।
ਹਾਂ ਨਹੀਂ ਯਾਰ ਕੀ ਸ਼ੋਅ ਮੈਚ ਹੀ ਕਰਤਾ ਉਹਨੇ, ਮੁਕਾ ਹੀ ਦਿੱਤਾ ਕੰਮ। ਜਾਣਾ ਵਾ ਚੱਕੀ ਆਪਾਂ ਫੇਰ ਤੇ ਉਹ ਪਿਛਲੀ ਵਾਰ ਪੰਜਾਹ ਹਜ਼ਾਰ ਵੀ ਸ਼ੇਰਾ ਆਪਾਂ ਫੇਰ ਉਹ ਕਰਨਾ ਵਾ, ਵਾਧਾ ਘਾਟਾ ਕਰ ਲਾਂਗੇ ਉਹਦਾ।
ਚੱਲ ਜਾਂਗੇ ਕੋਈ ਨਹੀਂ। ਉਹ ਤੇ ਜਿਹੜਾ ਨੰਬਰ ਦੀ ਗੱਲ ਕਰੋਗੇ ਜੇ ਤੇ
ਨੰਬਰ ਨੰਬਰ ਹੁਣ ਤੈਨੂੰ
ਤੇ ਪਰ ਉਹਦਾ ਉਹਦਾ
ਉਹ ਰੈਫਰੀ ਹੋਏ ਆ ਮਨੀ
ਸਾਲ ਪੁਰਾਣਾ
ਇੱਕ ਗੱਲ ਆ ਵੀ ਸ਼ੇਰਾ ਅਸੀਂ ਉਹ ਪੰਜਾਹ ਹਜ਼ਾਰ ਵੇਲਾ ਲਿਆ ਨਹੀਂ, ਉਦਾਂ ਕਿ ਮੰਨਦਾ ਮਝੈਲ ਆਂਦੇ ਇਹਨਾਂ ਨੂੰ ਫਿਰ
ਤੂੰ ਡਰ ਗਏ। ਹਾਂ,
ਨਹੀਂ, ਜੇ
ਹੈ।
ਨਹੀਂ ਲੈਣਾ ਕੋਈ ਗੱਲ ਤੇ
ਜੇ ਸਾਲ ਬਾਅਦ ਲੈ ਲਿਆ ਤੇ ਫਿਰ ਮਝੈਲ ਰਹਿ ਨਹੀਂ ਜਾਣੇ। ਰਹਿਣ ਕੀ ਛੱਡ ਦੇ ਤੇ ਛੱਡ ਦੇ ਉਹ ਯਾਰ
ਨਹੀਂ ਉਦਾਂ ਉਦਾਂ ਦੂਜੇ ਪੈਸੇ ਵਧਾ
ਹਾਂ ਛੱਡਿਆ ਹੀ ਗਿਆ ਉਹ।
ਹੈ।
ਲਾਂਗੇ ਨਾ।
ਆ ਉਹ ਉਦਾਂ ਵਧਾੜਾ, ਉਹ ਪੰਜਾਹ ਛੱਡਿਆ ਸੀ, ਉਹ ਨਹੀਂ ਆਪਾਂ ਲੈਣਾ।
ਇਹੋ ਜਿਹੇ ਪੈਸੇ ਕੀ ਕਰਨੇ ਜਿੱਥੇ ਨੰਬਰ ਦੇ ਪੈਸੇ ਦੇਣ ਵੀ ਲੈ ਜਾਓ ਤੇ ਚੁੱਪ ਕੀਤੇ ਰਹੋ।
ਚੱਲ ਚੱਲ ਨਹੀਂ ਲੈਂਦੇ ਫਿਰ।
ਇਹ ਤਾਂ ਤੁਹਾਡੀ ਸਾਰਿਆਂ ਦੀ ਸਲਾਹ ਹੀ ਆ ਕਿ ਮੈਂ ਇਕੱਲਾ ਥੋੜੀ ਆ।
ਸਲਾਹ ਮੈਂ ਤਾਂ ਤੈਨੂੰ ਉਦੋਂ ਹੀ ਦੱਸਿਆ ਵੀ ਨਾ ਭਾਊ ਇਹ ਕੰਮ ਨਹੀਂ।
ਹਾਂ, ਤੇ ਮੈਨੂੰ ਇਹ ਦੱਸ ਵੀ ਜਿੱਦਾਂ ਹੁਣ ਡਾਈਟ ਬਾਰੇ ਲੋਕ ਦੱਸਦੇ ਰਹਿੰਦੇ ਵੀ ਆਹ ਖਾ ਲਓ, ਉਹ ਖਾ ਲਓ, ਮੈਨੂੰ
ਓਏ ਐਵੇਂ ਲੋਕਾਂ ਨੂੰ ਮੂਰਖ ਬਣਾਈ ਜਾਂਦੇ ਆ ਭੈਣ ਚੋਦ।
ਮੈਂ ਨਾ ਕਿ ਰੀਲਾਂ ਪਾ ਪਾ ਨੇ ਨਾ ਲੋਕਾਂ ਨੂੰ ਅੱਧਿਆਂ ਨੂੰ ਡਿਪਰੈਸ਼ਨ ਕੀਤਾ, ਵਿੱਚੇ ਜਨਾਨੀਆਂ ਤੇ ਵਿੱਚੇ ਬੰਦੇ ਵੀ ਆਹ ਖਾ ਲਓ, ਖਾ ਲਓ, ਛੱਤਰ ਚਾਹੀਦਾ ਇਹਨਾਂ ਦੁਆਲੇ।
ਹਾਂ, ਕੁਝ ਵੇਖੀ ਜਾਂਦੇ ਲੋਕ ਬਸ ਵੀ।
ਆਪਣੀ ਰੋਟੀ ਪਾਣੀ ਖਾਇਆ ਕਰੋ ਜੋ ਘਰ ਦਾ ਹੁੰਦਾ ਬਣਿਆ।
ਹਾਂ,
ਇਹ ਨਹੀਂ ਵੀ ਆਹ ਤੁਸੀਂ ਉੱਠ ਕੇ ਖਾ ਲਓ, ਇਦਾਂ ਨਹੀਂ ਤਾਂ ਉਦਾਂ। ਇਹ
ਉਹ ਐਵੇਂ ਯਾਰ
ਭਲਵਾਨ ਜੀ, ਜਿਹਨੇ ਰੀਲ ਬਣਾਉਣੀ ਉਹਨੇ ਮਾੜੀ ਚੀਜ਼ ਵਿਖਾ ਲੈਣੀ, ਜਿਹੜੀ
ਬਹੁਤ ਲੋਕਾਂ ਦਾ।
ਉਹ ਹਾਲ
ਹਾਂ
ਆਪ ਭਾਵੇਂ ਸਾਗ ਨਾ ਖਾਣ ਡਿਆ ਹੋਵੇ, ਬਾਅਦ ਚ ਉਹ ਰੀਲ 'ਚ ਕਦੀ ਕੁਛ ਵਿਖਾ ਦੇਣਾ, ਕਦੀ ਕੁਝ ਵਿਖਾ ਦੇਣਾ।
ਹਾਂ, ਅਸੀਂ ਅਸੀਂ ਐਵੇਂ ਝੂਠ ਮਾਰ ਕੇ ਤੁਹਾਨੂੰ ਦੱਸੀਏ ਇਦਾਂ ਦਾ ਰਗੜਾ ਰੁਗੜਾ ਪੀਆ ਕਰੋ ਆਪਣਾ, ਜੋ ਘਰ ਦਾ ਘਿਓ ਘਿਆ ਖਾਇਆ ਕਰੋ, ਆਂਡੇ ਉਂਡੇ
ਜਿਹੜੀ ਚੀਜ਼ ਪਤਾ ਕੀ ਆ, ਮੰਨ ਲਾ ਬਹੁਤੇ ਜਿਹੜੇ ਡਾਈਟ ਵਾਲੇ ਬਹੁਤੇ ਰੋਟੀ ਛਡਾ ਦਿੰਦੇ ਆ, ਮੇਰੀ ਗੱਲ ਸੁਣ,
ਪਤਾ ਸਾਰਿਆਂ ਨੂੰ ਖਾਂ
ਖਾਇਆ ਕਰੋ ਬਸ।
ਬਹੁਤੇ ਜਿਹੜੇ ਆ ਰੋਟੀ ਛਡਾ ਦੇਣਗੇ ਹਨਾ।
ਪਤਾ ਕਿਹਨੂੰ ਨਹੀਂ ਖੁਰਾਕ ਦਾ, ਇਹੋ ਕੁਝ ਹੀ ਆ।
ਹਾਂ
ਗੱਲ ਇਹ ਆ ਵੀ ਜਿਹੜੇ ਮੰਨ ਲਾ ਕੋਈ ਪੁਰਾਣੇ ਭਲਵਾਨ ਨੇ ਜਿੰਨੇ ਵੀ ਹਨਾ, ਉਹ ਸਾਰੇ ਆਪਾਂ ਕਿਸੇ ਦੀ ਵੀ ਸਲਾਹ ਲਈਏ, ਉਹ ਕਹਿੰਦੇ ਵੀ ਘਿਓ ਖਾਓ, ਦੁੱਧ ਪੀਓ, ਰੋਟੀ ਜੋ ਵੀ ਆ, ਆ ਮਿੱਠਾ ਦੇ ਕਿੰਨਾ ਕਿੰਨਾ ਬੰਦੇ ਖਾ ਜਾਂਦੇ ਪੁਰਾਣੇ, ਪਰ ਮਿਹਨਤ ਬੜੀ ਪਚਾਉਂਦੇ ਸੀ ਉਹ ਹਨਾ।
ਹਾਂ ਹਾਂ ਹਾਂ
ਉਹ ਮੇਰਾ ਸਾਡਾ ਉਸਤਾਦ ਹੀ ਯਾਰ ਕਰ ਐ ਸਾਦਾ ਮੇਰਾ ਮੈਂ ਮੇਰਾ
ਜਿਹੜੀ ਚੀਜ਼ ਸੰਧੂ ਸਾਹਿਬ ਮੈਨੂੰ ਤੇ ਕਿਸੇ ਬੰਦੇ ਨੇ ਸਿਆਣੇ ਪੁਰਾਣੇ ਭਲਵਾਨ ਨੇ ਆਂਦਾ, ਭਲਵਾਨਾ ਜਿਹੜੀ ਚੀਜ਼ ਧਰਤੀ ਚੁੱਕਦੀ ਆ ਨਾ, ਵੀ ਕੋਈ ਵੀ ਚੀਜ਼ ਆ, ਮੰਨ ਲਾ ਕਣਕ ਆ ਉਹ ਵੀ ਧਰਤੀ ਚੁੱਕਦੀ ਆ, ਮੱਕੀ ਆ, ਕੁਛ ਵੀ ਆ, ਜਿਹੜੀ ਕੁਦਰਤ ਦੀ ਚੀਜ਼ ਪੈਦਾ ਕੀਤੀ ਆ ਨਾ, ਉਹ ਬੰਦੇ ਵਾਸਤੇ ਨੁਕਸਾਨ ਨੁਕਸਾਨ ਨਹੀਂ ਕਰ ਸਕਦੀ।
ਹਾਂ ਹਾਂ,
ਜਿਹੜੀ ਬੰਦਾ ਆਪ ਬਣਾਉਂਦਾ ਉਹ ਬੰਦੇ ਨੂੰ ਨੁਕਸਾਨ ਦਿੰਦੀ ਆ। ਹੁਣ ਮੰਨ ਲਾ ਬਹੁਤੇ ਤੇ ਰੋਟੀ ਛਡਾ ਦਿੰਦੇ ਆ ਜਿੰਨੇ ਵੀ ਆ ਡਾਈਟ ਵਾਲੇ ਵੀ ਰੋਟੀ ਨਾ ਖਾਓ ਯਾਰ, ਰੋਟੀ ਤੋਂ ਬਿਨਾਂ
ਐਵੇਂ ਚਬਲ
ਮੇਰਾ ਮੇਰੀ ਗੱਲ
ਤੁਹਾਨੂੰ ਸਿੱਧਕੀ ਨਾ ਜੋ ਮਰਜ਼ੀ ਖਾਈ ਜਾ।
ਚਬਲ ਚਾਹੀਦੀ ਇਹਨਾਂ
ਹੁਣ ਆਹ
ਹਾਂ
ਦੁਆਲੇ।
ਸਾਡਾ ਉਸਤਾਦ ਮੇਰਾ ਉਸਤਾਦ ਕਰਮਜੀਤ ਡੀਪੀ ਸੀ।
ਰੋਟੀ,
ਹਾਂ
ਉਹ ਉਹਨੇ ਜਦੋਂ ਮਿਹਨਤ ਮੂਹਨਤ ਲਵਾ ਕੇ ਉਹਨੂੰ ਕਿਸੇ ਨੇ ਪੁੱਛਣਾ ਖੁਰਾਕ, ਆਂਦਾ ਹੁਣ ਭਾਵੇਂ ਜਾ ਕੇ ਪੱਥਰ ਚੱਬ ਲਓ, ਕਹਿੰਦਾ ਰੋਟੀਆਂ ਚੋਂ ਘਿਓ ਨਿਕਲ ਆਉਂਦਾ ਜੇ ਖਾ ਲੋਗੇ ਰੱਜ ਕੇ, ਜਦੋਂ ਮਿਹਨਤ
ਹਾਂ ਹਾਂ,
ਹਾਂ,
ਕਰੋਗੇ।
ਜਿਹਨੇ ਮਿਹਨਤ ਕਰਨੀ ਹੈ ਯਾਰ,
ਤੇ ਜਿਹਨੇ ਮਿਹਨਤ ਨਹੀਂ ਕਰਨੀ, ਲੋਕਾਂ ਨੇ ਕਹਿਣਾ ਵੀ ਸਪੀਡ ਏਦਾਂ, ਸਪੀਡ ਸਪੂਡ ਕਿਤੋਂ ਨਹੀਂ ਹੁੰਦੀ,
ਜੋ ਮਰਜ਼ੀ ਖਾਈ ਜਾ, ਉਹ ਕੁਛ ਵੀ ਨਹੀਂ ਆਉਣਾ।
ਯਾਰ ਬੰਦਾ ਰੱਬ ਦਾ ਮਹਾਰਾਜ ਦਾ ਨਾਮ ਲੈ ਕੇ ਜਿਹੜਾ ਬੰਦਾ ਮਿਹਨਤ ਕਰਦਾ ਨਾ, ਉਹਨੂੰ ਸਵਾਹ ਦੀ ਚੁਟਕੀ ਵੀ ਓਨਾ ਅਸਰ ਕਰਦੀ ਹੈ।
ਮਿਹਨਤ ਕਰਨੀ ਪੈਣੀ।
ਤੈਨੂੰ ਮੈਂ ਦੱਸਾਂ, ਜੇ ਬੰਦਾ ਮਿਹਨਤ ਕਰਦਾ ਮਹਾਰਾਜ ਦਾ ਨਾਮ ਲੈ ਕੇ ਸਾਰਾ ਕੁਝ ਖਾ ਸਕਦਾ ਵਾ।
ਹਾਂ,
ਇਹ ਨਹੀਂ ਵੀ ਕਿਸੇ ਦੇ ਮਗਰ ਲੱਗੇ ਆਹ ਜ਼ਰੂਰੀ ਖਾਣਾ।
ਬਾਕੀ ਚੱਕੀ ਸਾਰੀਆਂ ਗੱਲਾਂ ਦੀ ਪਤਾ ਕੀ ਆ ਨਿਚੋੜ, ਮਿਹਨਤ ਸਾਰੇ ਹੀ ਕਰਦੇ ਆ।
ਹਾਂ ਹਾਂ
ਕਿਸੇ ਨੂੰ ਮੰਨ ਲਾ ਹਰੇਕ ਨੂੰ ਉਹਦਾ ਜਿੱਦਾਂ ਲਾਲਾ ਕਰਮ ਨਹੀਂ ਹੁੰਦੇ, ਉਹਦੇ ਹਿਸਾਬ ਨਾਲ ਉਹਨੇ
ਉਹ ਬਾਕੀ ਰੱਬ ਦੀ। ਹਾਂ
ਬਸ ਬਿਲਕੁਲ ਬਿਲਕੁਲ।
ਤਰੱਕੀ ਬਖਸ਼ਣੀ ਹੈ। ਕਿਸੇ ਨੂੰ ਪਹਿਲੋਂ ਬਖਸ਼ ਦਿੰਦਾ, ਕਿਸੇ ਨੂੰ ਲੇਟ।
ਹਾਂ,
ਤੇ ਇਹ ਤੇ ਆ ਵੀ ਬਾਕੀ ਨੀਤ ਸਾਫ਼ ਰੱਖੋ ਤੇ ਸਭ ਕੁਝ ਮਿਲਦਾ, ਕੋਈ ਗੱਲ ਨਹੀਂ ਹੈ
ਪਰ ਮਿਹਨਤ ਰੱਖਦਾ ਨਹੀਂ ਰੱਬ।
ਪਤਾ ਕੀ ਹੈ ਭਲਵਾਨ ਜੀ, ਬਹੁਤ ਕਈ ਬੰਦੇ ਹੁੰਦੇ ਆ ਜਿਹੜੇ ਮੰਨ ਲਾ ਕੌਡੀ 'ਚ ਸਾਡੇ ਨਾਲ ਵੀ ਕਈ ਕੁਛ ਸਾਡੇ ਇਲਾਕੇ ਦੇ ਮੰਨ ਲਾ ਬਹੁਤਾ ਨਹੀਂ ਤੇ ਪੰਜ ਚਾਰ ਸੌ ਮੁੰਡਾ ਜਿਹੜਾ ਆਪਾਂ ਨੂੰ ਜਾਣਦਾ, ਜਿਹੜਾ ਸਾਡੇ ਨਾਲ ਖੇਡ ਕੇ ਹਟ ਗਿਆ।
ਕਿਸੇ ਨੂੰ। ਹਾਂ ਹਾਂ,
ਜਿਹੜੇ ਬੰਦੇ ਨੇ ਮਿਹਨਤ ਕੀਤੀ ਆ ਨਾ, ਉਹ ਕੌਡੀ 'ਚ ਭਾਵੇਂ ਤਕੜਾ ਹੋਇਆ ਨਹੀਂ ਹੋਇਆ, ਉਹਨੂੰ ਰੱਬ ਨੇ ਹਰ ਕਿਸੇ ਨਾ ਕਿਸੇ ਪਾਸੇ ਲਾਇਆ ਆ। ਇਹ ਨਹੀਂ ਵੀ ਉਹ ਕਿਤੇ ਵਿਹਲਾ ਬੈਠਾ ਕਿਤੇ ਕੋਈ ਨਾ, ਉਹ ਸਾਰਾ ਕੁਝ ਮਹਾਰਾਜ ਉਹਨੂੰ ਦਿੰਦਾ ਵਾ, ਉਹਦੇ ਸਬਰ ਸਿੱਧ ਗਿਆ।
ਆ ਨਹੀਂ ਇਹ ਤਾਂ
ਇਹ ਨਹੀਂ ਵੀ ਕਬੱਡੀ 'ਚ ਨਾ ਤਕੜਾ ਉਹ ਕਿਤੇ ਹੋਰ ਹੋ ਜਾਊਗਾ, ਹੋਰ ਕਿਸੇ ਕੰਮ 'ਚ ਉਹਦਾ ਮਹਾਰਾਜ ਪੂਰਾ ਕਰ ਦੂਗਾ, ਹੋਊਗਾ ਜ਼ਰੂਰ, ਪਰ ਹੌਸਲੇ ਦੀ ਗੱਲ ਹੈ ਸਦਕਾ।
ਨਹੀਂ ਸਹੀ।
ਹੁਣ ਲੋਕਾਂ 'ਚ ਇੰਨਾ ਹੈ ਨਹੀਂ ਭਲਵਾਨ ਜੀ, ਸਿਦਕ ਸਬਰ ਹੈ ਨਹੀਂ ਲੋਕਾਂ 'ਚ। ਜਿੱਦਣ ਅਸੀਂ ਕਬੱਡੀ ਖੇਡਣੀ ਦੋ ਹਜ਼ਾਰ ਗਿਆਰਾਂ ਬਾਰਾਂ ਸਾਡੀ ਗਰਾਊਂਡ ਦੇ ਵਿੱਚ ਨਾ ਡੇਢ ਸੌ ਦੋ ਸੌ ਮੁੰਡਾ ਹੁੰਦਾ ਸੀ, ਤੇ ਹੁਣ ਸਾਡੀ ਗਰਾਊਂਡ 'ਚ ਵੇਖ ਲਿਓ ਜਾ ਕੇ ਵੀਹ ਮੁੰਡੇ, ਪੰਦਰਾਂ ਵੀਹ ਮੁੰਡੇ ਆ।
ਹਾਂ,
ਇੰਨਾ ਫਰਕ ਪੈ ਗਿਆ ਵਾ। ਲੋਕਾਂ ਨੂੰ ਆਪ ਨੂੰ ਸ਼ੌਂਕ ਹੈ ਨਹੀਂ ਖਿਡਾਉਣ ਦਾ।
ਹੈ ਨਹੀਂ ਗਾ, ਹੈ ਨਹੀਂ ਆ।
ਉਹ ਉਦਾਂ ਵੀ ਟੂਰਨਾਮੈਂਟ ਵੀ ਨਹੀਂ ਹੁੰਦੇ।
ਮਤਲਬ ਸਮਝਦੇ ਵੀ ਇਹ ਬਹੁਤ ਟਫ ਕੰਮ ਆ।
ਹਾਂ, ਬਹੁਤੇ ਕਰੀ ਜਾਂਦੇ ਵੀ ਇਹ ਰਵੀ ਤੇ ਕਬੱਡੀ ਵਾਲੇ।
ਪਹਿਲੋਂ ਪਹਿਲੋਂ ਕਰ ਕੁਰ ਲੈਂਦੀ ਸੀ ਇਹ ਨਿਆਣੇ, ਪੱਠੇ ਪੁੱਠੇ ਵੀ ਆਪ ਆਉਂਦੇ ਹੁੰਦੇ। ਹੁਣ ਤਾਂ ਬਸ ਲੋਕਾਂ ਨੇ ਆ ਫੜਾਈ ਆ, ਆ ਮੈਕਬੁੱਕ ਕੀ ਹੁੰਦੀ ਆ।
ਹਾਂ, ਜਿਨ੍ਹਾਂ ਨੂੰ ਆਲਾ ਜਿਨ੍ਹਾਂ ਕੋ ਕਿਤੇ ਖੇਡੀ ਨਹੀਂ ਗਈ ਜਾਂ ਮਤਲਬ ਕਿਹੜੇ ਕਿਤੇ ਬਹੁਤੇ ਦੇ ਉਹ ਜਿਨ੍ਹਾਂ ਤੇ ਖੇਡ ਕੇ ਕਬੱਡੀ ਉਹ ਕਬੱਡੀ ਸਰੋਂ ਸਾਰਾ ਕੋਈ ਬਣਾ ਕੇ ਮਗਰੋਂ ਬਦਨਾਮ ਕਰਦਾ ਵੀ ਕਬੱਡੀ ਟੀਕੇ ਆ ਜੀ, ਉਹ ਆ ਜੀ, ਜੇ ਆ।
ਕੱਲਾ ਟੀਕੇ ਦਾ ਨਾਂ ਦੱਸੀ, ਟੀਕੇ ਕਿਹੜੇ ਵੀ ਤੇ ਦੱਸੋ।
ਐਵੇਂ ਮਾਰੀ ਜਾਂਦੇ ਆ। ਗੱਲ ਪਤਾ ਕੀ ਆ ਵੀ ਜੇ ਹੈਗੇ ਤਾਂ ਤੁਸੀਂ ਲਾ ਕੇ ਕੋ ਕਰ ਲੈਂਦੇ।
ਹਾਂ, ਇਹ ਤੇ ਬਸ ਉਹ ਆ ਵੀ ਕੀ ਕਹਿੰਦੇ, ਹੱਥ ਨਾਲ ਪੜੇ ਥੂ ਕੌੜੀ, ਉਹ ਕੰਮ ਹੋ ਗਿਆ
ਪਤਾ ਕੀ ਆ, ਸਭ ਕੁਛ ਕਰਕੇ ਵੀ ਹਾਂ ਵੀ ਹਾਏ ਥੂ ਕੌੜੀ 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 ਕੌੜੀ।
ਵੀ ਹੁਣ ਜੇ ਨਹੀਂ ਪਹੁੰਚਿਆ ਤਾਂ ਹੁਣ ਬਦਨਾਮ ਕਰਨੀ ਸ਼ੁਰੂ ਕਰ ਦਿਓ।
ਮੈਂ ਨਹੀਂ ਭਲਵਾਨ ਇਹ ਚੀਜ਼ ਨਹੀਂ, ਜਿਹੜੇ ਸਮੇਂ 'ਚ ਜਿਹਨੂੰ ਜੋ ਮਿਲਿਆ ਹਰ ਕਿਸੇ ਨੇ ਕਰਨਾ।
ਹਰ ਕਿਸੇ ਨੇ ਕੀਤਾ, ਕਿ ਇੱਕ ਹੋ ਗਿਆ ਕਿ ਇੱਕ
ਹਾਂ,
ਹਾਂ, ਜੋ ਉਹ ਜਦੋਂ ਉੱਥੇ ਉਹਨਾਂ ਸਮੇਂ 'ਚ ਨਹੀਂ ਚੀਜ਼ਾਂ ਹੈਗੀਆਂ ਤੇ ਨਹੀਂ ਕਿਸੇ ਨੇ ਵਰਤੀਆਂ।
ਨਹੀਂ।
ਨਾਲੇ ਕੋਈ ਵੀ ਕੰਮ ਹੈ ਸਮੇਂ ਦੇ ਹਿਸਾਬ ਨਾਲ ਕੁਝ ਵੀ ਹੈ, ਜੇ ਕੋਈ ਬਣਿਆ ਦੁਨੀਆ ਤੇ ਉਹ ਖਾਣ ਨੂੰ ਬਣਿਆ ਜੋ ਵੀ ਆ। ਕਿਹੜੀ ਗੇਮ ਹੈ ਨਾਲੇ ਕਬੱਡੀ ਸਿਰਫ ਇਹ ਵੀ ਕਬੱਡੀ 'ਚ ਨਾ,
ਜਿੱਦਾਂ ਪ੍ਰਿਤਪਾਲ ਵਾਂਗੂ ਆਂਦਾ ਲੋਕੀ ਇਦਾਂ ਇੰਨੇ ਸਾਲ ਇਦਾਂ ਦਾ ਆਂਦਾ ਲੋਕੀ ਆਂਦਾ ਉਹ ਵਾ ਮੈਨੂੰ ਨਾ ਉਹ ਬੰਦਾ ਜੈਨੂਅਨ ਲੱਗਾ, ਆਂਦਾ ਲੋਕੀ ਯੁੱਗ ਪਲਟ ਦਿੰਦੇ ਆ।
ਹਾਂ ਹਾਂ ਸਭ ਬਿਲਕੁਲ ਭਲਵਾਨ ਸੱਚ ਬੋਲਦਾ ਉਹ, ਬਿਲਕੁਲ ਬਿਲਕੁਲ ਉਹ ਸੱਚਾਈ ਬੋਲਦਾ, ਝੂਠ ਨਹੀਂ ਮਾਰਦਾ ਇਹ।
ਆ ਉਹ ਬੰਦਾ ਨਰ ਹੈ ਨਾ,
ਹਾਂ, ਪਤਾ ਕੀ ਹੈ, ਖਾਣ ਨੂੰ ਭਲਵਾਨ ਜੀ ਖਾ ਕੇ ਬੰਦਾ ਸਾਰਾ ਕੁਝ ਜਿਹੜਾ ਮਰਜ਼ੀ ਖਾਈ ਜਾਵੇ, ਜੋ ਮਰਜ਼ੀ ਖਾਂਦਾ ਹਨਾ, ਪਰ ਉਹਦਾ ਕੋਈ ਸ਼ਡਿਊਲ ਆ, ਕੋਈ ਤੌਰ ਤਰੀਕਾ ਆ, ਹਰ ਗੇਮ 'ਚ ਆ।
ਇਹ ਗੱਲ ਹੈਗੀ,
ਕਿਹੜੀ ਕਬੱਡੀ ਦਾ ਪਤਾ ਕਿਉਂ ਆ? ਕਬੱਡੀ ਆ ਮੰਨ ਲਾ ਤੇਰੇ ਕੋਲ ਜਿਹੜਾ ਮਰਜ਼ੀ ਬੰਦੇ ਨੇ ਆ ਜਾਣਾ, ਜਿਹੜੇ ਮਰਜ਼ੀ ਬੰਦੇ ਨੇ ਤੂੰ ਤਿਆਰ ਹੋਣਾ ਤੇਰੇ ਕੋਲ ਆ ਜਾਣਾ ਵਾ ਜਦੋਂ ਮਰਜ਼ੀ।
ਲੋਕਾਂ ਦੀ ਪਹੁੰਚ ਹੈਗੀ ਹੈ ਨਾ,
ਹੁਣ ਮੰਨ ਲਾ ਕੋਈ ਮੰਨ ਲਾ ਕੋ ਦੂਜੀ ਗੇਮ ਦਾ ਬੰਦਾ ਵਾ, ਉਹ ਆਪਣੇ ਲਾਗੇ ਜਾ ਕੇ ਬੰਦਾ ਵੀ ਨਹੀਂ ਕੋਈ ਆਉਣ ਦਿੰਦੇ, ਨਹੀਂ ਨਾ ਆਉਣ ਦਿੰਦੇ।
ਨਹੀਂ ਆਉਂਦਾ ਤਾਂ ਕੋਈ ਨਹੀਂ ਆਉਂਦਾ।
ਤੇ ਕਿਸੇ ਆ ਪੁੱਛਣ ਵਾਲੇ ਦੀ ਜਿਹੜਾ ਕੋਈ ਪੁੱਛਦੇ ਆ ਜਾ ਕੇ ਵੀ ਤੁਸੀਂ ਏਦਾਂ ਕਬੱਡੀ ਸੁਣਿਆ ਜੀ, ਏਦਾਂ ਟੀਕੇ, ਇਹਨਾਂ ਦੀ ਇੰਨੀ ਕਰਤੂਤ ਨਹੀਂ ਵੀ ਉਹਨਾਂ ਨੂੰ ਜਾ ਕੇ ਪੁੱਛ ਲੈਣਾ ਵੀ ਤੁਸੀਂ ਕੀ ਖਾਂਦੇ ਪੀਂਦੇ ਜੀ।
ਹਾਂ
ਪੁੱਛ ਕੇ ਤੇ ਵਿਖਾਏ ਕੋਈ ਚੰਗੇ ਚੰਗੀ ਗੇਮ ਦੇ ਹੋਰ ਕੇ ਜਿਹੜੀ ਪ੍ਰੋਫੈਸ਼ਨਲ ਕੋਈ ਬੰਦੇ ਕਿਸੇ ਨੂੰ ਉਹ ਕਹਿੰਦਾ ਕੋਈ। ਬਸ ਕਬੱਡੀ ਆ ਵੀ ਕਬੱਡੀ ਧਰਤੀ ਨਾਲ ਮਿੱਟੀ ਨਾਲ ਜੁੜੇ ਲੋਕ ਆ, ਮਿੱਟੀ 'ਚ ਗੇਮ ਹੈ ਤੇ ਲੋਕੀ ਜਿਹੜੀ ਮਰਜ਼ੀ ਤੋਹਮਤ ਲਾ ਦੇ, ਜੋ ਮਰਜ਼ੀ ਕਰੀ ਜਾਂਦੇ ਆ। ਇਹ ਚੀਜ਼ਾਂ ਹੀ ਬਸ ਬਦਨਾਮ ਕਰੀ ਜਾਂਦੇ, ਹੋਰ ਤੇ ਗੱਲ ਕੁਝ ਪਲੇਅਰਾਂ ਦੀ ਅਨਪੜ੍ਹਤਾ ਆ, ਉਹ ਚੀਜ਼ ਕਰਕੇ ਹੋ ਗਿਆ।
ਹੂੰ
ਪਰ ਜੇ ਇਕੱਲੇ ਟੀਕੇ ਲਾ ਕੇ ਕਬੱਡੀ ਖੇਡੀ ਜਾਂਦੀ ਤੇ ਸਾਰੀ ਦੁਨੀਆ ਹੀ ਖੇਡ ਲੈਂਦੀ ਭਲਵਾਨ ਜੀ।
ਛੱਡਦਾ ਕਿਉਂ ਕੋਈ?
ਆਹੋ, ਸਾਰਿਆਂ ਨੂੰ ਪਤਾ ਕੀ ਕੁ ਹੁੰਦਾ ਵਾ, ਕੋਤ ਤੇ ਕੁੱਖ ਨਹੀਂ।
ਹਾਂ, ਇਹ ਬੜੀ ਬੰਦਿਆਂ ਦੀ ਮਿਹਨਤ ਹੈ, ਮਹਾਰਾਜ ਦੀ ਕਿਰਪਾ ਜਿੱਥੇ ਹੋਏ ਉਹ ਬੰਦਾ ਤਗੜਾ ਹੁੰਦਾ, ਹਰ ਬੰਦਾ ਤਗੜਾ ਨਹੀਂ ਹੁੰਦਾ।
ਬਾਕੀ ਮਿਹਨਤ ਤੋਂ ਬਿਨਾਂ ਕੁਛ ਨਹੀਂ ਹੈ, ਮਿਹਨਤ ਕਰਨੀ ਪੈਂਦੀ ਹੈ ਬਾਬਾ। ਹੁਣ ਉੱਠਣਾ ਪੈਂਦਾ ਘਰੋਂ। ਹੁਣ ਅਸੀਂ ਕਦੋਂ ਦੇ, ਤੁਸੀਂ ਮੰਨ ਲਾ ਸਵੇਰ ਦੇ ਅੱਠ ਵਜੇ ਤੇ ਤੁਰੇ, ਦੋ ਘੰਟੇ ਮੇਰੇ ਕੋਲ ਨੂੰ ਲੱਗ ਗਏ ਤੇ ਮਿਹਨਤ ਹੀ ਆ। ਤੇ ਲਾ ਲਾ ਵੀ ਏਡੀ ਦੂਰ ਜਾਣਾ। ਹੁਣ ਆਏ ਆਪਾਂ ਸਵੇਰ ਦੇ ਚੱਕੀ ਕਦੋਂ ਦਾ ਘਰੋਂ ਤੁਰਿਆ?
ਮੈਂ ਭਲਵਾਨ ਜੀ ਤੁਰਿਆ ਅੱਠ ਵਜੇ ਦਾ।
ਅੱਠ ਵਜੇ ਦਾ ਤੁਰਿਆ ਤੇ ਇੱਕ ਦੋ ਵੱਜ ਗਏ ਆ। ਤੇ ਆਪਾਂ ਵਾ ਆ ਕਿਹੜੇ ਟੋਲ ਤੇ?
ਹਾਂ, ਲੁਧਿਆਣੇ ਵਾਲੇ ਤੋਂ।
ਲੁਧਿਆਣੇ ਵਾਲੇ ਟੋਲ ਤੇ ਆ, ਜਿਹੜਾ ਉੱਤੇ ਆ ਪੁਲ ਤੇ, ਅਜੇ ਤੱਕ ਉੱਥੇ ਨਹੀਂ ਪਹੁੰਚੇ
ਹਾਂ
ਦਰਿਆ ਦੇ
ਦਰਿਆ ਤੇ।
ਹਾਂ,
ਅਜੇ ਸਭ
ਪੰਜਾਬ ਦਾ ਹਰ ਸਭ ਤੋਂ ਵੱਡਾ ਟੋਲ ਆ।
ਮੈਂ ਇੱਕ ਦਿਨ ਆਪਣਾ ਰਿਸ਼ਤੇਦਾਰ ਇੱਕ ਲੈ ਆਇਆ, ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਆ।
ਹਾਂ ਹਾਂ
ਉਹ ਪਹਿਲਾਂ ਦੇ ਹਰਚੋਵਾਲ ਤੱਕ ਜਾਂਦੇ ਆ ਤਿੰਨ ਚਾਰ ਵਾਰੀ ਤੇ ਉਲਟੀਆਂ ਕੀਤੀਆਂ ਉਹਨੇ।
ਅੱਛਾ
ਗਾਂਹ ਆਣ ਕੇ ਜੇ ਸੰਤਰੇ ਸੰਤਰੇ ਲਈਏ ਕੁਛ ਲਈਏ, ਉਹ ਖਾਏ, ਖਾ ਕੇ ਤੇ ਫੇਰ ਉਲਟੀ ਮਾਰ ਦੇ।
ਹਾਂ
ਮੈਂ ਮੇਰੀ ਗੱਲ ਸੁਣ, ਤੂੰ ਕੋਈ ਜਾ ਖੇਡਣਾ ਤੇ ਨਹੀਂ, ਤੇਰੇ ਕੋਲ ਸਫਰ ਹੀ ਨਹੀਂ ਹੋਣ ਡਿਆ।
ਹਾਂ ਹਾਂ
ਅਜੇ ਜਾ ਕੇ ਤੇ ਫਿਰ ਬੰਦੇ 'ਚ ਬੰਦਾ ਵੱਜਣਾ ਕਈ ਕੁਝ ਹੋਣਾ ਵਾ, ਤੇ ਫਿਰ ਮਗਰੋਂ ਤੁਸੀਂ ਕਹਿਣਾ ਵੀ ਆਹ ਕਬੱਡੀ ਵਾਲੇ ਤੇ ਆਹ ਖਾਂਦੇ ਆ, ਉਹ ਖਾਂਦੇ ਆ।
ਠਾ ਠਾ।
ਤੁਸੀਂ ਇਕੱਲਾ ਸਫਰ ਹੀ ਕਰਕੇ ਵਿਖਾ ਦਿਓ ਇਹਨਾਂ, ਖੇਡਣ ਦੀ ਗੱਲ ਛੱਡੋ।
ਹਾਂ, ਇਹ ਤਾਂ ਇਦਾਂ ਹੀ ਆ। ਬਾਕੀ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਵਾ, ਥੋੜੀਆਂ ਜਿਹਾ ਧਿਆਨ ਨਾਲ ਕਰਿਆ ਕਰੋ।
ਹਾਂ, ਉਹ ਲੋਕਾਂ ਦਾ ਕਿਹੜਾ ਯਾਰ ਕਿਸੇ ਨੇ ਮੂੰਹ ਫੜ ਲੈਣਾ, ਜੋ ਮਰਜ਼ੀ ਕੋਈ ਕਹੀ।
ਹਾਂ ਤੇ ਬਾਕੀ ਚਲੋ ਜਿੰਦੇ ਵਾਦੇ ਰਹੋ, ਜਾ ਕੇ ਵਿਖਾਉਂਦੇ ਆ ਕਿ
ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਨੂੰ ਨੌਲੇਜ ਆ, ਉਹ ਬੰਦੇ ਕਦੀ ਵੀ ਇਹੋ ਜਿਹੀ ਗੱਲ ਨਹੀਂ ਕਰਦੇ। ਜਿਹੜੇ ਕਿਤੇ ਗੇਮ ਨਾਲ ਥੋੜੇ ਬਹੁਤੇ ਵੀ ਰਿਲੇਟਡ ਰਹੇ ਹੋਣਗੇ ਨਾ, ਜਿਨ੍ਹਾਂ ਨੂੰ ਪਤਾ ਹੋਊਗਾ।
ਆਹੋ ਇਹ ਤਾਂ ਬਾਕੀ ਵਿਖਾਉਂਦੇ ਮੈਚ ਤੇ ਜਾ ਕੇ ਕੀ ਬਣਦਾ, ਕਿੰਨਾ ਪੈਂਦਾ ਮੈਚ। Okay bye.
ਜਦੋਂ ਹੋ ਗਿਆ ਰੈਡੀ?
ਯੈਸ।
ਯੈਸ।
ਨਹੀਂ, ਤੁਸੀਂ ਕਿਹੜਾ ਕੰਮ ਸਮਝਿਆ ਸੀ ਪਿੰਡ ਪੱਧਰ ਵਾਲੇ ਚਾਰ ਕਲੱਬਾਂ ਵਾਲਾ ਵੀ ਅਸੀਂ ਰਾਮ ਰਾਮ ਨਾਲ ਚੱਲੀਏ?
ਕਿੰਨਾ ਨੇ? ਨਹੀਂ ਭਾਊ ਜੀ, ਅਸੀਂ ਤੇ ਆਪਣੇ ਪੂਰੀ ਤੇਜ਼ ਆਉਨੇ ਆ, ਸਾਡਾ ਪੈਂਡਾ ਹੀ ਇੰਨਾ ਵੀ ਅਸੀਂ ਰਾਮ ਰਾਮ ਨਾਲ ਲੋਕਾਂ ਨੂੰ ਲੱਗਦਾ।
ਤੇ ਅਸੀਂ ਅਜੇ ਗੱਡੀ 'ਚ ਹੀ ਤਿਆਰ ਹੋਏ ਆ ਤੇ ਦੋ ਵੱਜ ਕੇ ਤੇ ਚੌਦਾਂ ਮਿੰਟ ਹੋ ਗਏ ਆ। ਨਹੀਂ
ਤਿੰਨ
ਤਿੰਨ ਵੱਜ ਗਏ
ਤਾਂ
ਵੱਜ ਕੇ ਚੌਦਾਂ ਮਿੰਟ ਮੰਨ
ਭਰਾ,
ਤਿੰਨ ਵੱਜ ਕੇ ਚੌਦਾਂ ਹੋ ਗਏ ਆ, ਸੌਰੀ।
ਜੀ।
ਤੇ ਸੱਤਾਂ ਮਿੰਟਾਂ ਦਾ ਅਜੇ ਵੀ ਪਿਆ।
ਸੱਤਾਂ ਮਿੰਟਾਂ ਦਾ ਰਾਹ ਜੇ ਵੀ ਹੈਗਾ।
ਹਾਂ,
ਤਾਂ ਪੱਟੀਆਂ ਪੁੱਟੀਆਂ ਲਾ ਲਈਆਂ, ਤਿਆਰ ਹੋ ਗਏ, ਰਾਹ ਚ ਆਉਂਦੇ ਆਉਂਦੇ ਹੀ ਬਸ।
ਉਹ ਤੇ ਜੀਂਦੀ ਰਹੇ ਫੈਡਰੇਸ਼ਨ ਜਿਹਨਾਂ ਦਾ ਮੈਚ ਚੌਥਾ ਕਰਦਾ ਹੁੰਦੇ, ਕੱਲ ਤੋਂ ਹੀ ਫਾਈਨਲ ਖੇਡੇ ਜੀ, ਤਾਂ ਕਰਕੇ ਥੱਕ ਗਏ ਮੁੰਡੇ।
ਹਾਂ, ਤੇ ਉਹ ਕਹਿੰਦੇ ਵੀ ਆ ਆ ਜਾਇਆ ਕਰੋ ਤੁਸੀਂ,
ਝੋਟੀਆਂ ਆਪਣੇ ਵਾਲੀ ਵੱਜੀ।
ਝੋਟੀ ਇੱਕ ਸ਼ੰਕਰ ਭਗਵਾਨ ਵੱਲ ਵੱਜੀ ਆ ਤੇ ਕਾਡੇ ਵੱਲ ਵੱਜੀ ਆ ਕੱਲ ਦੀ
ਹੂੰ
ਕਹਿੰਦੇ ਆ ਜਾਇਆ ਕਰੋ, ਮੈਚ ਭਾਵੇਂ ਅਸੀਂ ਤੁਹਾਡਾ ਚੌਥਾ ਕਰ ਦਿਆ ਕਰਾਂਗੇ। ਮੰਨਦੇ ਐਮ ਐਲ ਕੇ ਦਾ
ਬੰਦਾ ਵੀ ਆ।
ਆਹ ਕੀ ਜੁਗਾੜ ਆ?
ਫੈਡਰੇਸ਼ਨ ਹੀ ਆਪਣੀ ਆ।
ਕਿਹੜਾ ਕੀ ਜੁਗਾੜ ਆ?
ਆਹੋ, ਇਹ ਇਹਨਾਂ ਦੂਜਾ ਬੜੀ ਵੈਡਿੰਗ ਵੂਡਿੰਗ ਕਰਨ ਵਾਲਾ ਬਣਾਇਆ ਕਿਸੇ ਨੇ ਕਿ ਇੱਧਰ ਮਾਰ ਮੜ ਜਾ,
ਉਹ ਨਾ ਕਿ ਇੱਥੇ ਕਰਾਵਾਂਗੇ ਵੈਡਿੰਗ ਤੇਰੀ
ਕੀ
ਜਿਹੜੀ ਕਰਦੇ ਆ ਵਿਆਹ ਤੋਂ ਪਹਿਲਾਂ ਕੀ ਚੱਲਿਆ ਕੰਮ ਇਹਦੇ ਜੋਗਾ ਹੈ
ਪ੍ਰੀ ਵੈਡਿੰਗ ਇੱਥੇ ਕਰਾਉਣੀ, ਇੱਥੇ ਵਧੀਆ ਇਹਦੇ ਜੋਗਾ ਇਹ ਤਾਂ
ਕੀ ਬਣਿਆ ਵਾ?
ਪ੍ਰੀ ਵੈਡਿੰਗ।
ਆ ਪ੍ਰੀ ਵੈਡਿੰਗ ਵਾਲਾ ਕੰਮ ਆ।
ਆਹੋ, ਉਹ ਕੀਤਾ ਆ ਕੇ ਕਿਸੇ ਨੇ ਵੇ ਹੂੰ
ਇਹ ਕਲੋਟੀ ਕਲਾਂ 'ਚ ਬਣਿਆ ਵਾ।
ਇਹ ਵੇਖ ਕੇ ਜਾਣਾ ਜਾਂਦਾ।
ਇੱਥੋਂ ਦਾ ਆਪਣਾ ਸਨੀ ਭਰਾ ਵਾ, ਸਨੀ। ਸਨੀ ਆ ਯੋ ਤੇਰਾ ਪਿੰਡ।
ਲੋਟੀ ਨਹੀਂ ਕਢਾਣੀ ਆ ਕਿ
ਨਹੀਂ ਆ ਇਹ ਤਾਂ ਕਢਾਣੀ ਕਲਾਂ, ਇੱਥੋਂ ਦਾ ਸਨੀ ਆ ਆਪਣਾ ਯਾਰ।
ਆਹ ਰਾੜਾ ਸਾਹਿਬ
ਲਓ ਜੀ, ਇੱਥੇ ਪਹੁੰਚੇ ਆ ਇੱਥੇ।
ਕਰ ਦੋ ਸਟਾਪ।
ਹਾਂ, ਪਿੰਡ ਉਹਦਾ ਬਹੁਤ ਸੋਹਣਾ ਹੈ,
ਵੇਟ ਫਿਰ ਵੀ
ਐਨ ਆਰ ਆਈ ਆ ਪਿੰਡ ਲੱਗਦਾ।
ਕੀ ਚਾਹੀਦਾ ਉੱਥੇ ਆਓ।
ਉੱਥੇ ਕੀ ਚਾਹੀਦਾ?
ਆ ਕੀ ਚਾਹੀਦਾ? ਉਹ
ਗੱਜਣਾ ਕਿਆ ਜਾਣਾ
ਵਿੰਟਰ ਵਿੱਚ ਕਾ
ਬਾਈ,
ਖੱਬੇ ਕਿ ਸੱਜੇ?
ਚਾਹੀਦਾ?
ਉਹ ਇੱਥੋਂ ਬਾਈ ਜੀ ਮੋਟਰ ਵਾਲਾ ਵੀ ਮੇਰੇ ਖਿਆਲ ਇਹਦਾ ਬਾਈਪਾਸ ਹੀ ਕਰਨਾ।
ਤੇਰੇ ਹੱਥ, ਤੇਰੇ ਹੱਥ, ਤੇਰੇ ਹੱਥ ਅੱਗੋਂ ਨਾਲ ਹੀ ਫੇਰ ਠਾਣ ਉਹ ਅੰਦਰ ਨੂੰ ਮੋੜ ਦੇ ਪਿੰਡ।
ਵਿੰਟਰ ਵਿੱਚ ਕਾ
ਚੱਕੀ ਕੰਮ ਤੇ ਤੂੰ ਕਰਾ ਲਿਆ, ਲੱਗ ਗਿਆ ਸ਼ੇਰਾ ਹੈਂ।
ਹੋ ਗਿਆ ਅੱਜ।
ਫਿਰ ਅਰਸ਼ ਦੱਸ ਦੇ ਕਦੋਂ ਕਰਨੀ ਵਾਪਸੀ
ਆਪਾਂ ਕਰਾਂਗੇ ਮਾਰਚ ਚ, ਮਾਰਚ ਚ।
ਹੈਂ? ਫਿਰ ਏਦਾਂ ਵੀ ਮੁੱਕੀਆਂ ਮਾਰਿਆ ਕਰਨੀਆਂ ਬਾਹਰ ਜਾ ਕੇ ਐਰਕੀ, ਏਦਾਂ ਏਦਾਂ ਕੀ ਕਰਦਾ ਹੁੰਦਾ, ਕੀ ਕਰਦਾ ਕੀ ਹੁੰਦਾ?
ਵੱਜਣਗੇ। ਜੋ ਜੀ।
ਹੈਂ, ਰੌਣਕੀ ਬੰਦਾ ਤੂੰ ਪੂਰਾ।
ਚੱਲ ਰੰਗ ਬੰਨ ਦੀ ਮਾੜੇ ਮੋਟੇ।
ਹੈਂ, ਮਾਰਚ ਚ ਕਰੇਂਗੇ ਵਾਪਸੀ?
ਮਾਰਚ ਹੋ
ਮੇਰੇ ਤੇ ਵੀ ਥਾਪੀ ਮਾਰਨੀ
ਨਾ ਨਾ।
ਇੱਥੇ ਜਹਾਜ਼, ਇੱਥੇ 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 ਜਹਾਜ਼ ਜਹਾਜ਼ ਬਣਾ ਦੇ।
ਕੋਈ ਨੀ, ਮਾਰ ਲਈ, ਬਦਲਾ ਬਦਲਾ ਤਾਂ ਮੈਂ ਲੈ ਲੈਣਾ ਨਾ। ਮੇਰੇ ਨਹੀਂ ਇਹਨੇ ਫੜ ਕੇ ਮੈਨੂੰ ਛੱਡੀ ਪੂਰੀ ਥਾਪੀ।
ਇੱਕ ਜਾਇ
ਕੋਈ ਨਹੀਂ, ਮੈਂ ਫਿਰ ਮੈਂ ਫਿਰ ਮੈਂ ਬਦਲਾ।
ਕਾਹਦੇ ਅਗਲੇ ਮੈਂ ਤੂੰ ਵੀ ਤਾਂ ਮਾਰੇ ਗਿਆ, ਤਾਂ ਹਿਸਾਬ ਦਾ ਬਰਾਬਰ ਹੋ ਗਿਆ।
ਉਹ ਰੇਡਰਾਂ ਦਾ ਸੌਖਾ ਵਾ, ਰੇਡਰ ਮੰਨ ਲਾ ਜੇ ਮੰਨ ਲਾ ਇੱਕ ਅੱਧੀ ਫੜਿਆ ਰੇਡਰ ਨੇ, ਮੰਨ ਲਾ ਜੇ ਮੰਨ ਲਾ ਦਸ ਪਾਊ ਰੇਡਰ, ਦੋ ਤਾਂ ਭੱਜਣੀਆਂ ਹੀ, ਦੋ ਨਹੀਂ ਤਿੰਨ ਭੱਜੂਗਾ ਤਾਂ ਕਿੰਨੀਆਂ ਜਾਫੀ ਫੜ ਲੂਗਾ, ਚਾਰ ਫੜ ਲੂਗਾ, ਪੰਜ ਫੜ ਲੂਗਾ, ਜਦੋਂ ਭੱਜ ਗਿਆ ਉਦੋਂ ਹੀ ਚੱਲਣ ਦੋ।
ਪਰ ਇਹ ਰੇਡਰ ਦੀ ਦਸ ਪਈਆਂ ਹੀ ਖਰਾਬ ਜਾਂਦੀਆਂ ਗਿਆਰਵਾਂ ਜੱਫਾ ਵੱਜ ਗਿਆ।
ਪਰ ਉਹ ਰੇਡਰ ਨਹੀਂ ਨਾ ਮੰਨਦੇ, ਰੇਡਰ ਨਹੀਂ ਇਹ ਗੱਲ ਮੰਨਦੇ।
ਚੱਕਰ ਇਹੋ ਨਹੀਂ ਨਹੀਂ ਨਹੀਂ, ਚੱਕਰ ਚੱਕਰ ਇਹੋ ਹੀ ਹੁੰਦਾ ਵਾ। ਫਿਰ ਗੱਲ ਤੇ ਆ ਵੀ ਜਿੱਦਾਂ ਮੰਨ ਲਾ ਹੁਣ ਤੂੰ ਉਹ ਜਿੱਦਾਂ ਫੜ ਲਿਆ ਪਹਿਲੀ ਤੇ ਮਾਰਦਾ ਜਾਂ ਕਿੱਦਾਂ ਹਨਾ, ਜਿੰਨਾ ਚਿਰ ਫਿਰ ਉਹ ਮੰਨ ਲਾ ਬਰਾਬਰ ਨਹੀਂ ਹੁੰਦਾ ਕੰਮ। ਹੁਣ ਆਪਾਂ ਬੰਦੇ ਇਦਾਂ ਦੇ ਆ, ਫਿਰ ਜਿੰਨਾ ਚਿਰ ਕੰਮ ਬਰਾਬਰ ਨਹੀਂ ਕਰ ਲਈਦਾ, ਜਾਂ ਮੈਂ ਮਾਰੀ ਤੂੰ ਨਹੀਂ ਕਰ ਲਿਆ, ਜਾਂ ਮੈਂ, ਤੇ ਫਿਰ ਓਨਾ ਚਿਰ ਕੰਮ ਆਉਂਦਾ ਨਹੀਂ ਫਿਰ।
ਚੱਲ ਮਨੋਰੰਜਨ ਵਧੀਆ, ਤਾਂ ਹੀ ਲੋਕ ਦੇਖਣ ਉਹਨਾਂ ਦਾ
ਲੋਕ ਤਾਂ ਹੀ ਤੈਨੂੰ ਏਡੀ ਦੂਰੋਂ
ਚੱਕੀ ਤਾਂ
ਮਨੋਰੰਜਨ ਕਰਨਾ।
ਸੱਦਦੇ ਆ, ਬਾਲਾ ਮਨੋਰੰਜਨ ਕਰਨਾ ਉਹਦੇ ਜ਼ਰੂਰੀ ਆ।
ਹੁਣ ਆ ਉੱਥੇ ਮੁੰਡੇ ਬੈਠੇ ਯਾਰ ਕੀ ਅੱਜ ਉਹ ਉੱਥੇ ਕਰੀ ਜਾਂਦੇ ਇਦਾਂ ਇਦਾਂ ਕਰਦੇ।
ਹਾਂ
ਮੈਂ ਕਰਕੇ ਮੈਂ ਹੁਣ ਖੁਸ਼ ਜੇ?
ਹਾਂ, ਨਹੀਂ ਹੁਣ ਤੈਨੂੰ ਲੋਕ ਆਂਦੇ ਘਰ, ਉਹ ਜਿੱਦਾਂ ਦੀਪ ਨੂੰ ਕਹਿੰਦੇ।
ਕਹਿੰਦੇ ਖੁਸ਼। ਹਾਂ, ਲਓ ਜੀ, ਨਿਬੇੜਤਾ ਕੰਮ ਅਸੀਂ ਦਿਨੇ ਦਿਨੇ, ਇਹ ਦਿਨ ਹੈਗਾ ਵਾ।
ਫਾਊਂਡੇਸ਼ਨ ਦੇ ਕੱਪਾਂ ਦਾ ਤਾਂ ਆਹ ਫਾਇਦਾ ਹੈ ਕਿ ਦਿਨੇ ਦਿਨੇ ਕੰਮ ਮੁੱਕ ਜਾਂਦਾ। ਕਿਉਂ ਚੱਕੀ, ਕੀ ਕਹਿਣਾ ਚਾਹੁੰਦਾ ਇਸ ਬਾਰੇ?
ਦਿਨੇ ਦਿਨੇ ਮੁੱਕ ਜਾਂਦਾ ਵੀਰ, ਜਿਹਨੇ ਸਾਡੇ ਵਾਂਗੂ ਪਹਿਲਾਂ ਹਾਰ ਕੇ ਆ ਜਾਣ, ਬਾਕੀਆਂ ਦਾ ਤੇ ਹਨੇਰਾ ਹੋ ਹੀ ਜਾਂਦਾ।
ਹਾਂ, ਆਹੋ, ਬਾਕੀ ਤੇ ਚਲੋ ਵੇਲੇ ਨਾ ਆਪਾਂ ਨੂੰ ਫਿਰ ਵੀ ਘਰੇ ਜਾਂਦੇ ਜਾਂਦੇ ਬਹੁਤ ਹਨੇਰਾ ਪੈਣਾ।
ਆਹ ਆਪਾਂ ਨੂੰ ਦਸ ਗਿਆਰਾਂ ਬਾਰਾਂ ਵੱਜ ਹੀ ਜਾਣੇ।
ਓਕੇ ਬਈ, ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਫਿਰ ਗਾਂਹ। Okay, bye.